ਨੰਬਰ ਇੱਕ, ਆਮਲੇਟ ਬਣਾਉਣ ਤੋਂ ਪਹਿਲਾਂ ਇਸ ਵਿੱਚ ਥੋੜ੍ਹਾ ਜਿਹਾ ਦੁੱਧ ਅਤੇ ਪਾਣੀ ਪਾ ਕੇ ਚੰਗੀ ਤਰ੍ਹਾਂ ਫੈਂਟੋ। ਇਸ ਨਾਲ ਆਮਲੇਟ ਫੁੱਲਿਆ ਹੋਇਆ ਅਤੇ ਸਵਾਦ ਵੀ ਬਣੇਗਾ। ਨੰਬਰ ਦੋ, ਫੁੱਲ ਗੋਭੀ। ਫੁੱਲ ਗੋਭੀ ਦੇ ਚਿੱਟੇ ਰੰਗ ਨੂੰ ਬਣਾਏ ਰੱਖਣ ਲਈ ਪਕਾਉਂਦੇ ਸਮੇਂ ਇਸ ਵਿੱਚ ਇੱਕ ਟੇਬਲ ਸਪੂਨ ਦੁੱਧ ਪਾ ਦਿਓ। ਨੰਬਰ ਤਿੰਨ, ਨਿੰਬੂ ਦਾ ਰਸ। ਨਿੰਬੂ ਦੇ ਰਸ ਨੂੰ ਜੇ ਪੰਦਰਾਂ ਵੀਹ ਦਿਨਾਂ ਤੱਕ ਰੱਖਣਾ ਚਾਹੁੰਦੇ ਹੋ ਤਾਂ ਇਸ ਦੇ ਰਸ ਨੂੰ ਬਰਫ਼ ਜਮਾਉਣ ਵਾਲੀ ਟਰੇ ਵਿੱਚ ਪਾ ਕੇ ਜਮਾ ਲਓ। ਜਦੋਂ ਲੋੜ ਪਵੇ ਤਾਂ ਇਸ ਨੂੰ ਵਰਤੋਂ ਵਿੱਚ ਲੈ ਆਓ। ਇਸ ਤੋਂ ਇਲਾਵਾ ਨਿੰਬੂ ਦਾ ਰਸ ਜ਼ਿਆਦਾ ਕੱਢਣਾ ਚਾਹੁੰਦੇ ਹੋ ਤਾਂ ਇਸ ਨੂੰ ਪੰਦਰਾਂ ਸੈਕਿੰਡ ਲਈ ਮਾਈਕਰੋ ਵਿੱਚ ਰੱਖ ਲਿਓ। ਨਾਰੀਅਲ। ਨੰਬਰ ਚਾਰ ਨੂੰ ਦੋ ਹਿੱਸਿਆਂ ਵਿੱਚ ਤੋੜਨ ਲਈ ਇੱਕ ਰਾਤ ਪਹਿਲਾਂ ਭਿਉਂ ਕੇ ਰੱਖ ਦਿਓ ਅਤੇ ਹਲਕੇ ਹਲਕੇ ਹੱਥਾਂ ਨਾਲ ਕਿਸੇ ਚੀਜ਼ ਨਾਲ ਤੋੜੋ। ਇਸ ਨਾਲ ਨਾਰੀਅਲ ਆਸਾਨੀ ਨਾਲ ਟੁੱਟ ਜਾਵੇਗਾ। ਨੰਬਰ ਪੰਜ, ਚੌਲਾਂ ਨੂੰ ਫੁੱਲਿਆ ਅਤੇ ਸਫੈਦ ਬਣਾਉਣ ਲਈ ਇਸ ਨੂੰ ਬਣਾਉਣ ਸਮੇਂ ਇਸ ਵਿੱਚ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਪਾ ਦਿਓ। ਬਰਿਆ ਨੰਬਰ ਛੇ, ਬਰਿਆਨੀ ਨੂੰ ਬਣਾਉਣ ਲਈ ਪਿਆਜ਼ ਨੂੰ ਫਰਾਈ ਕਰਦੇ ਸਮੇਂ ਇਸ ਵਿੱਚ ਇੱਕ ਚੁਟਕੀ ਭਰ ਕੇ ਚੀਨੀ ਪਾ ਦਿਓ। ਇਸ ਨਾਲ ਛੇਤੀ ਬਰਾਊਨ ਹੋ ਜਾਵੇਗੀ। ਨੰਬਰ ਸੱਤ, ਦਾਲ ਉਬਾਲਦੇ ਸਮੇਂ ਇਸ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਪਕਾਓ ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹੋ। ਦਾਲ ਵਧੀਆ ਅਤੇ ਟੇਸਟੀ ਬਣੇਗੀ। ਨੰਬਰ ਅੱਠ, ਚੌਲਾਂ ਦਾ ਆਟਾ। ਸਬਜ਼ੀ ਬਣਾਉਂਦੇ ਸਮੇਂ ਇਸ ਦੀ ਗਰੇਵੀ ਨੂੰ ਆਪਣ ਸੰਘਣਾ ਕਰਨ ਲਈ ਇਸ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਮਿਲਾ ਦਿਓ। ਨੰਬਰ ਨੌ, ਕਾਜੂ ਦਾ ਪੇਸਟ। ਗਰੇਵੀ ਨੂੰ ਸੰਘਣਾ ਬਣਾਉਣ ਲਈ ਇਸ ਵਿੱਚ ਕਾਜੂ ਦੀ ਪੇਸਟ ਪਾ ਕੇ ਪਕਾਓ। ਇਸ ਨਾਲ ਸਵਾਦ ਹੋਰ ਵੀ ਵੱਧ ਜਾਏਗਾ। ਨੰਬਰ ਦਸ, ਖਸਖਸ। ਖਾਣਾ ਬਣਾਉਂਦੇ ਸਮੇਂ ਜੇਕਰ ਗਲਤੀ ਨਾਲ ਇਸ ਵਿੱਚ ਜ਼ਿਆਦਾ ਪਾਣੀ ਪੈ ਜਾਵੇ ਤਾਂ ਇਸ ਨੂੰ ਛੇਤੀ ਸੰਘਣਾ ਕਰਨ ਲਈ ਇਸ ਵਿੱਚ ਖਸਖਸ ਦੀ ਪੇਸਟ ਬਣਾ ਕੇ ਪਾ ਦਿਓ। ਫਿਰ ਇਸ ਨੂੰ ਤੇਜ਼ ਸੇਕ 'ਤੇ ਪਕਾਓ। ਨੰਬਰ ਗਿਆਰਾਂ, ਭਿੰਡੀ ਫਰਾਈ ਬਣਾਉਣ ਸਮੇਂ ਇਸ ਵਿੱਚ ਥੋੜ੍ਹਾ ਜਿਹਾ ਦਹੀਂ ਜਾਂ ਫਿਰ ਨਿੰਬੂ ਦਾ ਰਸ ਮਿਲਾ ਕੇ ਫਰਾਈ ਕਰੋ। ਇਸ ਨਾਲ ਇਹ ਕ੍ਰਿਸਪੀ ਬਣੇਗੀ। ਨੰਬਰ ਬਾਰਾਂ, ਪੁੰਗਰੀਆਂ ਫਲੀਆਂ। ਫਲੀਆਂ ਨੂੰ ਘਰ ਪੰਘਰਾਉਣ ਲਈ ਇਹਨਾਂ ਨੂੰ ਰਾਤ ਭਰ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਪਾਣੀ ਵਿੱਚੋਂ ਕੱਢ ਕੇ ਇਹਨਾਂ ਨੂੰ ਮਲਮਲ ਦੇ ਕੱਪੜੇ ਵਿੱਚ ਬੰਨ੍ਹ ਕੇ ਦਸ ਘੰਟੇ ਲਈ ਰੱਖ ਦਿਓ। ਇਸ ਤੋਂ ਬਾਅਦ ਕਿਸੇ ਡੱਬੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ ਤੇਰਾਂ, ਇਡਲੀ। ਇਡਲੀ ਦਾ ਮਿਸ਼ਰਣ ਬਣਾਉਣ ਲਈ ਚੌਲਾਂ ਨੂੰ ਪੰਜ ਛੇ ਘੰਟੇ ਲਈ ਗਰਮ ਪਾਣੀ ਵਿੱਚ ਭਿਉਂ ਦਿਓ। ਨੰਬਰ ਚੌਦਾਂ, ਆਟੇ ਨੂੰ ਸੁਕਾਉਣ ਤੋਂ ਬਚਾਉਣ ਆਟਾ ਫਰਿੱਜ ਵਿੱਚ ਰੱਖਣ ਤੋਂ ਪਹਿਲਾਂ ਇਸ 'ਤੇ ਤੇਲ ਲਗਾ ਕੇ ਡੱਬੇ ਵਿੱਚ ਬੰਦ ਕਰਕੇ ਰੱਖੋ। ਨੰਬਰ ਪੰਦਰਾਂ, ਪਿਆਜ਼ ਨੂੰ ਛਿੱਲ ਕੇ ਠੰਡੇ ਪਾਣੀ ਵਿੱਚ ਪਾ ਦਿਓ। ਇਸ ਨਾਲ ਅੱਖਾਂ ਨੂੰ ਹੰਝੂ ਨਹੀਂ ਆਉਣਗੇ। ਨੰਬਰ ਸੋਲਾਂ, ਪਨੀਰ ਨੂੰ ਨਰਮ ਰੱਖਣ ਲਈ ਇਸ ਨੂੰ ਬਣਾਉਣ ਤੋਂ ਪਹਿਲਾਂ ਕੁਝ ਦੇਰ ਗਰਮ ਪਾਣੀ ਵਿੱਚ ਪਾ ਦਿਓ, ਬਾਅਦ ਵਿੱਚ ਇਸ ਨੂੰ ਗਰੇਵੀ ਵਿੱਚ ਪਾਓ। ਨੰਬਰ ਸਤਾਰਾਂ, ਪੂੜੀ ਕਰਾਰੀ ਬਣਾਉਣ ਲਈ ਇਸ ਵਿੱਚ ਇੱਕ ਟੇਬਲ ਸਪੂਨ ਸੂਜੀ ਅਤੇ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਚੰਗੀ ਤਰ੍ਹਾਂ ਮਿਕਸ ਕਰੋ।
ਨੰਬਰ ਅਠਾਰਾਂ, ਅਦਰਕ ਲਸਣ ਦੀ ਪੇਸਟ। ਅਦਰਕ ਲਸਣ ਦੀ ਪੇਸਟ ਨੂੰ ਦੇਰ ਤੱਕ ਰੱਖਣ ਲਈ ਇਸ ਵਿੱਚ ਥੋੜ੍ਹਾ ਜਿਹਾ ਗਰਮ ਤੇਲ ਮਿਲਾ ਦਿਓ ਅਤੇ ਫਰਿੱਜ ਵਿੱਚ ਰੱਖ ਦਿਓ। ਨੰਬਰ ਉੱਨੀ, ਚੌਲਾਂ। ਬਚੇ ਹੋਏ ਚੌਲਾਂ ਨੂੰ ਗਰਮ ਕਰਨ ਲਈ ਪਹਿਲਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਦੇ ਛਿੜਕਾਅ ਦਿਓ ਅਤੇ ਫਿਰ ਢੱਕ ਕੇ ਹਲਕੇ ਸੇਕ 'ਤੇ ਗਰਮ ਕਰੋ। ਨੰਬਰ ਚੌਦਾਂ ਚ ਸੌਰੀ ਉੱਨੀ, ਚਪਾਤੀ। ਰੋਟੀਆਂ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਆਟਾ ਗੁੰਨ੍ਹਦੇ ਸਮੇਂ ਕੋਸੇ ਪਾਣੀ ਦੀ ਵਰਤੋਂ ਕਰੋ। ਨੰਬਰ ਵੀਹ, ਮਟਰ ਦਾ ਰੰਗ ਹਰਾ ਰੱਖਣ ਦੇ ਲਈ ਉਬਾਲਦੇ ਸਮੇਂ ਇਸ ਵਿੱਚ ਇੱਕ ਚੁਟਕੀ ਭਰ ਚੀਨੀ ਪਾ ਦਿਓ। ਨੰਬਰ ਇੱਕੀ, ਪਕੌੜੇ ਕ੍ਰਿਸਪੀ ਬਣਾਉਣ ਦੇ ਲਈ ਵੇਸਣ ਦੇ ਮਿਸ਼ਰਣ ਵਿੱਚ ਦੋ ਟੇਬਲਸਪੂਨ ਗਰਮ ਤੇਲ ਪਾ ਲਓ। ਨੰਬਰ ਬਾਈ, ਹਿੰਗ। ਖਾਣਾ ਬਣਾਉਣ ਦੇ ਸਮੇਂ ਹਿੰਗ ਦੀ ਵਰਤੋਂ ਜ਼ਰੂਰ ਕਰੋ, ਇਸ ਨਾਲ ਖਾਣਾ ਪਚਣ 'ਚ ਆਸਾਨੀ ਹੋਵੇਗੀ। ਨੰਬਰ ਤੇਈ, ਮੱਖਣ ਫਰਿੱਜ ਵਿੱਚ ਰੱਖਣ ਨਾਲ ਜੰਮ ਗਿਆ ਹੈ ਤਾਂ ਇਸ ਨੂੰ ਨਰਮ ਕਰਨ ਲਈ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਦਿਓ। ਨੰਬਰ ਚੌਵੀ, ਕੌਫੀ। ਘਰ ਮਹਿਮਾਨ ਆ ਗਏ ਹਨ ਅਤੇ ਉਹਨਾਂ ਨੂੰ ਜਾਣ ਦੀ ਵੀ ਕਾਹਲੀ ਹੈ ਤਾਂ ਫਟਾਫਟ ਕੌਫੀ ਬਣਾਉਣ ਲਈ ਕੌਫੀ ਦੇ ਫਿਲਟਰ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਦਿਓ। ਇਸ ਤੋਂ ਬਾਅਦ ਕੌਫੀ ਪਾਊਡਰ ਅਤੇ ਪਾਣੀ ਪਾ ਕੇ ਮਿਕਸ ਕਰੋ। ਇਸ ਨਾਲ ਕੌਫੀ ਜਲਦੀ ਬਣ ਜਾਏਗੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰੋ ਆਪਦੇ ਫਰੈਂਡ ਨਾਲ, ਆਪਦੀਆਂ ਭੈਣਾਂ ਨਾਲ। ਧੰਨਵਾਦ ਜੀ।